ਦੇਸ਼ ਖੇਤੀਬਾੜੀ ਮੰਤਰੀ ਸ਼ੇਵਦਾ ਚੋਹਾਂ ਜੀ ਦਾ ਅੱਜ ਬਿਆਨ ਆਇਆ ਜਿਹੜੇ 2 ਦਿਨ ਪਹਿਲਾਂ ਪੰਜਾਬ ਦੇ ਹਰ ਪੀਟ ਦੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜ ਨਾਲ ਇਹਨੂੰ ਕਿਉਂਕਿ ਅਸੀਂ ਬਾਰਡਰ ਤੇ ਆਂ ਸਾਨੂੰ ਮਲ স্পੈਸ਼ਲ ਕੈਟਾਗਰੀ ਤੇ ਰੱਖ ਕੇ ਜਿਹੜਾ 200 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਇਹਨਾਂ ਦੇ ਵਿੱਚ ਬਹੁਤ ਬੁਰੀ ਹਾਲਤ ਹੋ ਗਈ ਹੈ। ਪਗੁੰਮ ਨੇ ਦਿਨ ਲਾਣਾ ਕੀ ਸੀਗਾ ਉਹ ਦੇਖ ਕੇ ਗਏ ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੜ ਆਏ ਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਕਰਕੇ ਹੜ ਜਿਹੜੇ ਆਏ ਆ ਮੈਂ ਉਹਨਾਂ ਦੇ ਇਸ ਬਿਆਨ ਨੂੰ ਨੇਦ ਦਾ ਵੀ ਆ ਔਰ ਬੜਾ ਗੈਰ ਜੁਮੇ ਵਾਲਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਹਕੀਕਤਾਂ ਤੋਂ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ ਅਸੀਂ ਦਾਵੀ ਤੇ ਦਾਦੇ ਕੰਡੇ ਤੇ ਅਸਰ ਮੇਰਾ ਸੇਵਦਾ चौहान ਜੀ ਨੂੰ ਕਹਿਣਾ ਹੈ ਚੈਲੰਜ ਕਿਉਂ ਸਾਬ ਦਗੰਦ ਕੇ ਰਾਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ ਕਿਉਂ ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਹ ਪਾਬੰਦੀ ਲਾਈ ਹੈ ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ ਉਹ ਵਿਰਾਸ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ باوجود ਵੀ ਸਾਨੂੰ ਐਨਓਸੀ ਨਹੀਂ ਦਿੱਤੀ ਕਿ ਐਸੀ ਇੱਥੇ ਮੱਧ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ ਆਗਿਆ ਵੀ ਦੇ ਸਕਦੇ ਹੁਣ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ravi ਦਰਿਆ ਸਤਲੋਜ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਆ ਅਸੀਂ ਕਹਿ ਕੇ ਕੋ ਆ ਕੇ ਮੈਂ ਖੁਦ ਬਰਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਕੇ ਉਹਨਾਂ ਕੋਲ ਡੀਸੈਲਟਿੰਗ ਦੀ ਮਤਲਬ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈਣ ਦੋ ਜਾਂ ਸਫਾਈ ਤਾਂ ਕਰ ਲੈਣ ਦੋ ਉਹ ਉਹਨਾਂ ਨੇ ਇੱਕ ਸਾਨੂੰ 2 ਮਹੀਨੇ ਪਹਿਲਾਂ ਪਤਸਦੂ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਇਹ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣੇ ਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਵਿੱਚ ਉਹ ਸ਼ੁਰੂ ਹੁੰਦੇ ਆ ਸੋ ਮੈਂ ਚਵਾਨ ਸਾਬ ਨੂੰ ਕਹਿੰਨਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ ਰਾਵੀ ਦਰਿਆ 'ਚ ਕਿੱਥੇ ਮਾਇਨੇ ਹੋਈ ਆ ਰਾਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਫੌਜ ਤੇ ਬੀਐਸਐਮ ਤੋਂ ਡੈਮਨਿੰਗ ਹੋ ਗਈ ਇਹਦਾ ਮਤਲਬ ਸੋ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤੋਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਡੀ ਸਰਕਾਰ ਨੂੰ ਤੋਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਤੋਂ ਆਗਿਆ ਨਹੀਂ ਦਿੱੰਦੀ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ بجائے ਇਹ ਕਹਿਣਾ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਕਟਿਆ ਬਿਆਨ ਹੈ ਉਹਨਾਂ ਦਾ ਔਰ ਇਹਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ੱੱਕਾ ਕਰਦੇ ਰਹਾ ਉਹਦੇ ਵਿੱਚ ਹੈ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਦੀ ਤਿਆਰੀ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮਤਲਬ ਇਹ ਕੋ ਤਸਵੀਰ ਹੈ ਇਹ ਸੀ ਐਲ ਪਾਟਲ ਸਾਹਿਬ ਜਿਹੜੇ ਦਰਿਆਮਾਬਾਦ ਦੇ ਮੰਤਰੀ ਆ ਉਹਨਾਂ ਨਾਲ ਮੈਂ ਦੋ ਤਰੀਕ ਨੂੰ ਮੀਟਿੰਗ ਕਰਕੇ ਆਈ 2 ਜੁਲਾਈ ਨੂੰ ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਮਾ ਦੇ ਉੱਤੇ ਜਿਹੜੀ ਬੀਓਪੀ ਹੈ ਜਿਹੜੀਆਂ ਇਹ ਇਹ ਬੀਐਸਆਰ ਦੀਆਂ ਪੋਸਟਾਂ ਜਿੱਥੇ-ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰੋਜੈਕਟ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹਦੇ ਪੈਸੇ ਦੇਣੇ ਸੀਗੇ ਔਰ ਉਹਦੇ 'ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਅਰਬੀ ਦੇ ਕੰਢੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਪਾਟਲ ਸਾਹਿਬ ਨੂੰ ਕਿਹਾ ਮੈਂ ਖਾ ਦੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਦੇ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦਿਓ ਦੂਜੀ ਗੱਲ ਤੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਬਾ ਵਿੱਚ ਬਹੁਤ ਵੱਡੇ ਹੜਾ ਆ ਜਾਣੇ ਆ ਤੁਹਾਡੀਆਂ ਪੋਸਟਾ ਪਾਸਟਾ ਸਭ ਢੜ ਜਾਣੀਆਂ ਸਾਨੂੰ ਪੈਸੇ ਦਿਓ ਸਾਡਾ 44 ਕਰੋੜ ਰੁਪਈਆ ਬਣਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਾਡ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ دیਵਾਨੀ ਨਹੀਂ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ-ਮਾਰ ਕੇ ਹੰਬ ਗਏ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ-ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਸਾਭ ਕਹੀ ਜਾਂਦੇ ਮਾਈਨਿੰਗ ਹੋ ਗਈ ਹੈ ਜੀ ਉੱਥੇ ਸਰ ਮਾਈਨਿੰਗ ਕਿੱਥੇ ਹੋ ਗਈ ਮੈਂ ਤਾਂ ਬੜਾ ਹੈਰਾਨ ਆ ਕਿ 라ਵੀ ਚ ਕਿੱਥੇ ਮਾਈਨਿੰਗ ਹੋਈ ਆ ਜੇ 라ਵੀ ਚ ਮਾਈਨਿੰਗ ਹੋਈ ਆ ਤੇ ਇਹਦਾ ਮਤਲਬ ਇਹਨਾਂ ਨੂੰ ਪਤਾ ਹੀ ਕਿਉਂ ਕਿ ਉੱਥੇ ਫੌਜ ਤੇ ਬੀਆ ਸਭ ਲੱਗੀ ਆ ਅਤੇ ਮੈਂ ਮਤਲਬ ਇਹ ਕਿਹਾ ਕਿ ਯਾਦ تین ਦੇ ਸਰਕਾਰ ਕੋਈ ਮਦਦ ਕਰਦੀ ਬਿਜਾਏ ਕੋਈ ਪੈਸਾ ਦੇਣ ਦੀ ਬਿਜਾਏ ਦਰਿਆਵਾਂ ਨੂੰ ਕਲੀਨ ਕਰਨ ਦੀ ਬਿਜਾਏ ਦਰਿਆਵਾਂ ਦਾ ਸਾਰਾ ਪੈਸਾ ਤੋਂ ਉਦੋਂ ਮੈਂ ਪਾਇਲਟ ਨੂੰ ਕਿਹਾ ਪਾਟਨ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਸਾਡੀਆਂ ਜ਼ਮੀਨਾਂ ੜ ਗਈਆਂ ਹੋੜ ੜ ਗਈਆਂ ਇੰਦੀਆਂ ਜ਼ਮੀਨਾਂ ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ੜ ਗਈਆਂ ਸੀਗੀਆਂ ਸਾਨੂੰ ਉਹਦੇ ਪੈਸੇ ਤੋਂ ਦਰਿਆ ਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਪਣੇ ਬੰਦੇ ਨੂੰ ਭਾਈ ਸਾਹਿਬ ਦੱਸ ਕੇ ਗਿਆ ਕਿ 20 ਏਕੜ ਜ਼ਮੀਨ ਵੇਚੀ ਉਡੜ ਗਈ ਹੈ ਜੀ ਪਤਾ ਨਹੀਂ ਲੱਗਾ ਕਿੱਦੋਂ ਚਲ ਗਈ। ਇੱਕ ਬਹਾਵੀ ਮੇਰਾ ਤਰਾਂਪੁਰ ਦੀ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਦੇਣਾ। ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀਂ ਬੰਨਾਂ ਲਈ। ਇੱਕ ਪੈਸਾ ਵੀ ਮਿਲਿਆ ਡੀਸਰਟ ਗਵਾਸਤੇ। ਤੇ ਸਭ ਤੁਸੀਂ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਦੀ ਨਜਾਇਜ਼ ਮਾਈਨਿੰਗ ਦਾ। ਸੋ ਮੈਂ ਚਵਾਨ ਸਾਹਿਬ ਨੂੰ ਬੇਨਤੀ ਕਰੂੰਗਾ। ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਤੁਹਾਨੂੰ ਉਧਰ ਦੀ ਬੇਨਤੀ ਕੀਤੀ ਸਿਆਤ ਨਾ ਕਰੋ। ਪੰਜਾਬ ਦਾ ੱੱਕਾ ਨਾ ਕਰੋ ਭਾਜਪੀ ਲਗਾਤਾਰ ੱੱਕਾ ਕਰਦੀ ਆ ਕੇਂਦਰ ਸਰਕਾਰ ਲਗਾਤਾਰ ੱੱਕਾ ਕਰਦੀ ਆ ਸਾਡੇ ਝਖਮਾਂ ਤੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਾਨੇ ਡੁੱਬ ਗਏ ਘਰ ਬਰਬਾਦ ਹੋ ਗਏ ਸਭ ਕੁ ਬਰਬਾਦ ਹੋ ਗਿਆ ਉਹਨਾਂ ਨੂੰ ਪੁੱਛੋ ਤੁਸੀਂ ਵੀ ਇੱਥੇ ਮਾਈਨਿੰਗ ਹੋਈ ਆ ਕਿਤੇ ਉਹ ਪਹਿਲਾਂ ਉਹਨਾਂ ਨੂੰ ਪੁੱਛੋ ਤੁਸੀਂ ਕਿਹਦੇ ਦੂ ਕਿਦਾ ਵੀ ਦਰਿਆ ਤੇ ਕਦੀ ਮਾਈਨਿੰਗ ਹੋਈ ਆ ਯਾਰ ਨਵੀਂ ਗੱਲ ਸੋਲਦੀ ਮੈਂ ਇੰਨਾ ਗੈਤ ਜੰਮਿਆ ਬਿਆਨ ਦਿੱਤਾ ਉਹਨਾਂ ਨੇ ਉਹਨਾਂ ਦਾ ਬਿਆਨ ਨਿੰਦਣਯੋਗ ਆ ਔਰ ਮੈਂ ਮੰਗ ਕਰੂੰਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕੇਂਦਰ ਸਰਕਾਰੋਂ ਆਵਿਆ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ ਉਹ 60 ਹਜ਼ਾਰ ਕਰੋੜ ਦਾ ਬਕਾਇਆ ਹੀ ਦੇ ਦੇਣ ਅਸੀਂ ਆਪਣੇ ਪੈਰਾਂ 'ਤੇ ਪਹੁੰਚ ਜੀਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਗਵਰਨਰ ਸਾਹਿਬ ਕੋ ਵੀ ਮੰਗਿਆ ਸੀਗਾ ਔਰ चौहान ਸਾਹਿਬ ਨੂੰ ਵੀ ਲਿਖਤੀ ਦਿੱਤਾ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਸਰ ਕੋਈ 5 ਕਰੋੜ ਰੁਪਏ ਤੱਕ ਦੀ ਕਿਨੇ ਭੇਜਿਆ ਸੈਂਟਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉੱਥੇ ਲੱਗੇ ਸਾਡੇ ਬਾਬੇ ਵਿਚਾਰੇ ਲੋਕ ਆਪ ਲੱਗੇ ਆ ਕੇਂਦਰ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਕਿ ਦਰਿਆਵਾਂ ਦਾ ਮਹੱਤਵ ਹੈ ਦਰਿਆਵਾਂ ਨੂੰ ਜਿਹੜਾ ਪੈਸਾ ਆਉਂਦਾ ਦਰਿਆਵਾਂ ਦੀ ਮਰਮਤ ਵਾਸਤੇ ਉਹਦੀ ਡੀਸੈਲਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਹੁੰਦਾ ਸੈਂਟਰ ਗਵਰਨਮੈਂਟ ਦਿੰਦੀ ਹੈ ਸੱਤ-ਸੱਤ ਪੈਸੇ ਹੀ ਦਿੱਤਾ ਕਿੱਥੇ ਆ ਦਿਖਾਉਣ ਆ ਜਿਹੜਾ ਮੈਂ ਦੱਸਿਆ 170 ਕਰੋੜ ਦਾ ਪਰ ਮੋਦੀ ਭੇਜੀ ਸੀਐਮ ਸਾਹਿਬ ਨੇ ਦਿੱਲੀ ਮੈਂ ਕਿਹਾ 7 ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪੈਸਾ ਦੇ ਦਿੱਤਾ ਇਹ ਕਹਿੰਦੇ ਦੇ ਦਿੰਦੇ ਆ ਜੀ ਕਰ ਦਿੰਦੇ ਆ ਜੀ ਗੱਲ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਆ ਜੀ ਸਾਨੂੰ ਇੱਕ ਪੈਸਾ ਵੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ ਜ਼ਖਮਾਂ ਤੇ ਮਲਬਾ ਨਾ ਹੁੰਦੀ ਬਜਾਏ ਜ਼ਖਮਾਂ ਦੇ ਮਿੱਥਿਆ ਪਾ ਗਏ ਔਰ ਰਾਜਦਾਨਵਤਨ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਚਾਹਦੇ ਹਰ ਪੀੜਤ ਜਿਹੜੇ ਡੀਕਦੇ ਆ ਕਿ ਕੋਈ ਪੈਸਾ ਦਵੇ ਕੇਂਦਰ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸੋਚਦਾ ਕਿ ਬਿਆਨ ਇਕੱਠੀਆਂ ਦੇਣ ਦਾ ਜੋਗ ਹੈ ਔਰ ਮੈਂ ਸੋਚਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂਗੀ ਕੇਂਦਰ ਸਰਕਾਰ ਕੋਈ ਵੀ ਪੰਜਾਬ ਨੂੰ ਪੈਕੇਜ ਦਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10 12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦ ਸੱਤ ਲੋਕਾਂ ਦੇ ਬਿਆਸਦਾਂ ਤੇ ਸultanpur ਲੋਧੀ ਦੇਖੋ ਕਿੰਨੇ ਦਾ ਪਾਣੀ ਆਇਆ ਸਭ ਕੋਈ ਬਿੰਦੇ ਨੂੰ ਪੂਰ ਹੋ ਜਾਂਦਾ ਇੱਕ ਮਹੀਨਾ ਹੋ ਗਿਆ ਕਿੰਦਾ ਸਰਕਾਰ ਨੇ 1 ਕਰੋੜ ਰੁਪਈਆ ਦੀ ਭੇਜਿਆ ਇੱਕ ਮਹੀਨਾ ਹੋ ਗਿਆ ਜੋ ਕੁਝ ਕਰਦੀ ਪੰਜਾਬ ਸਰਕਾਰ ਕਰਦੀ ਹੈ ਅੱਜ ਜਿੰਨੀ ਮਦਦ ਕਰਦੀ ਹੈ ਲੋਕਾਂ ਦੀ ਜਿੰਨੀ ਵੀ ਅਸੀਂ ਕਰ ਰਹੇ ਹਾਂ ਜਿਸ ਕੈਪੈਸਿਟੀ ਦੇ ਵਿੱਚ ਉਹ ਸਾਰੀ ਮਦਦ ਸਾਧ ਸਦਾ ਭਗਵੰਸੇ ਮਾਨ ਦੀ ਸਰਕਾਰ ਕਰਦੀ ਹੈ ਬੀਜੇਪੀ ਫਿਰ ਆਪਣੇ ਉਸੇ ਚਾਲੇ ਤੇ ਆ ਗਈ ਬੀਜੇਪੀ ਫਿਰ ਸਾਡੇ ਨਾਲ ਧੋਖਾ ਕਰਦੀ ਹੈ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਹੈ ਸੋ ਮੈਂ ਉਹਨਾਂ ਦੇ ਬਿਆਨ ਦੀ ਪਖੂਰਿੰਦਾ ਜਿਹੜੀ ਉਹ ਕਰਦਾ